ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੀ ਸ਼ੁਰੂਆਤ ਕੱਲ੍ਹ ਤੋਂ ਹੋ ਰਹੀ ਹੈ, ਉਹਦੇ ਲਈ ਅੱਜ ਬਲਾਕ ਡਿਵੈਲਪਮੈਂਟ ਤੇ ਪੰਚਾਇਤ ਆਫੀਸਰ ਦੇ ਵਿੱਚ ਜਿਹੜੇ ਸਾਡੇ ਵੀਡੀਸੀ ਦੇ ਚੇਅਰਮੈਨ ਨੇ, ਸਰਪੰਚ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ ਔਰ ਉਹਨਾਂ ਦੀ ਅੱਜ ਅਸੀਂ ਜੁਆਇੰਟ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ ਗੁਰਦਾਸਪੁਰ ਤੋਂ ਐਸਡੀਐਮ ਮੈਡਮ ਅਨੁਪ੍ਰੀਤ ਜੀ ਉਚੇਚੇ ਤੌਰ ਦੇ ਉੱਪਰ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਔਰ ਸਰਕਾਰ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹ ਲੋਕਾਂ ਤੱਕ ਪਹੁੰਚਾਉਣ ਲਈ ਆਏ ਨੇ। ਮੇਰੇ ਨਾਲ ਸਾਡੇ ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਨਸ਼ਾ ਵਿਰੁੱਧ ਕੈਂਪੇਨ ਨੂੰ ਹੁਲਾਰਾ ਦੇਣ ਲਈ ਕੋਆਰਡੀਨੇਟਰ ਨੀਰਜ ਸਲੋਤਰਾ ਜੀ, ਜੁਆਇੰਟ ਕੋਆਰਡੀਨੇਟਰ ਪਵਨ ਜੀ ਔਰ ਸਰਨਜੀਤ ਸਿੰਘ ਵਿਲੇਜ ਪਾੜੇ ਤੋਂ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ, ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ ਤੇ ਸਰਪੰਚ ਸਾਹਿਬਾਨ ਅੱਜ ਉੱਤੇ ਵਿਚਾਰ ਕਰਦੇ ਹੋਏ ਕੱਲ੍ਹ ਤੋਂ ਇਹ ਪ੍ਰੋਗਰਾਮ ਜਿਹੜਾ ਹਰ ਪਿੰਡ ਦੇ ਵਿੱਚ ਸ਼ੁਰੂ ਹੋਏਗਾ ਔਰ ਇਹਦੇ ਲਈ ਲੋੜੀਂਦਾ ਜਿਹੜਾ ਮਟੀਰੀਅਲ ਆ, ਉਹ ਅੱਜ ਸਾਰੇ ਸਰਪੰਚ ਸਾਹਿਬ ਨੂੰ, ਜਿਹੜੇ ਸਾਡੇ ਵੀਡੀਸੀ ਦੇ ਚੇਅਰਮੈਨ ਸਾਹਿਬ ਨੇ, ਉਹਨਾਂ ਨੂੰ ਦੇ ਦਿੱਤਾ ਗਿਆ। ਔਰ ਇਹਦਾ ਮੇਨ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਜਾ ਕੇ ਨਸ਼ਿਆਂ ਦੇ ਵਿਰੁੱਧ ਜਿਹੜਾ ਬਹੁਤ ਵੱਡਾ ਕੋਹੜ ਆ, ਉਹਨੂੰ ਕਿਵੇਂ ਖਤਮ ਕਰਨਾ ਹੈ, ਲੋਕਾਂ ਦੇ ਇੱਕ ਆਮ ਰਾਏ ਬਣਾਉਣੀ ਆ, ਉਹਦੇ ਵਾਸਤੇ ਸਾਰਾ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ। ਔਰ ਇਹਦੇ ਵਿੱਚ ਬਕਾਇਦਾ ਪਿੰਡ ਦੀ ਜਿਹੜੀ ਫਿਰਨੀ ਆ, ਉਹਦੇ ਵਿੱਚ ਫੇਰੀ ਕੱਢੀ ਜਾਊਗੀ, ਮੀਟਿੰਗਾਂ ਕੀਤੀਆਂ ਜਾਣਗੀਆਂ ਔਰ ਲੋਕਾਂ ਨੂੰ ਨਸ਼ੇ ਦੇ ਖਿਲਾਫ ਲਾਮਬੰਦ ਕਰਨ ਲਈ ਇੱਕ ਆਮ ਰਾਏ ਜਿਹੜੀ ਆ ਤਿਆਰ ਕੀਤੀ ਜਾਊਗੀ ਔਰ ਲੋਕਾਂ ਨੂੰ ਇਸ ਗੱਲ ਲਈ ਵੀ ਤਿਆਰ ਕੀਤਾ ਜਾਊਗਾ ਵੀ ਪਿੰਡ ਦੇ ਵਿੱਚ ਜਿੱਦਾਂ ਆਪਾਂ ਠੀਕਰੀ ਪਹਿਰੇ ਦਿੰਦੇ ਆ, ਉਹ ਤਰੀਕੇ ਨਾਲ ਇਦਾਂ ਹੀ ਪਹਿਰੇ ਦੇ ਕੇ ਜਿਹੜੇ ਲੋਕ ਨਸ਼ਾ ਵੇਚਦੇ ਨੇ ਜਾਂ ਨਸ਼ੇ ਨੂੰ ਸੇਵਨ ਕਰਦੇ ਨੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਰਕਾਰ ਤੱਕ ਔਰ ਐਡਮਿਨਿਸਟ੍ਰੇਸ਼ਨ ਤੱਕ ਉਹ ਜਿਹੜੀ ਇਨਫੋਰਮੇਸ਼ਨ ਹੈ ਉਹ ਪਹੁੰਚਾਈ ਜਾਵੇ। ਸੋ ਇਹ ਅੱਜ ਬਹੁਤ ਕਾਮਯਾਬ ਮੀਟਿੰਗ ਹੋਈ ਆ ਔਰ ਮੈਂ ਸਮਝਦਾ ਕਿ ਜਿਹੜਾ ਭਗਵੰਤ ਮਾਨ ਜੀ ਦਾ ਉਪਰਾਲਾ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨਾ, ਉਹਨੂੰ ਬਹੁਤ ਵੱਡਾ ਹੁੰਗਾਰਾ ਜਿਹੜਾ ਉਹ ਮਿਲੂਗਾ। ਇਹਦੇ ਪਹਿਲੇ ਫੇਜ਼ ਦੇ ਵਿੱਚ ਵੀ ਅਸਰ ਤੁਹਾਡੇ ਸਾਹਮਣੇ ਆਏ ਨੇ, ਵੱਡੀ ਮਾਤਰਾ ਦੇ ਵਿੱਚ ਨਸ਼ੇ ਦੇ ਪਦਾਰਥ ਫੜੇ ਗਏ ਨੇ। ਜਿਹੜੇ ਨਸ਼ਾ ਕਰਦੇ ਸੀ, ਉਹਨਾਂ ਦੀਆਂ ਜਿਹੜੀਆਂ ਬਿਲਡਿੰਗਾਂ ਨੇ, ਜਿਹੜੀਆਂ ਉਸ ਪੈਸੇ ਨਾਲ ਬਣੀਆਂ ਸੀਗੀਆਂ, ਉਹ ਢਾਈਆਂ ਗਈਆਂ ਨੇ। ਔਰ ਇਹ ਸਰਕਾਰ ਨੇ ਉਹ ਕੰਮ ਕੀਤਾ ਜਿਹੜਾ ਪਿਛਲੇ ਦੋ ਸਰਕਾਰਾਂ ਕਰ ਨਹੀਂ ਸਕੀਆਂ। ਔਰ ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ ਨੂੰ ਕਿ ਜਿਹੜੀ ਇਹ ਨਸ਼ੇ ਦੀ ਇੱਲਤ ਆ, ਉਹ ਉਸ ਵਕਤ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦੀ ਸਰਕਾਰ ਸੀ, ਉਹ ਸ਼ੁਰੂ ਹੋਈ ਔਰ ਕਾਂਗਰਸ ਵੇਲੇ ਇਹ ਪ੍ਰਫੁੱਲਤ ਹੋਈ। ਅੱਜ ਉਸ ਨੂੰ ਰੋਕਣ ਵਾਸਤੇ, ਇਹਦਾ ਨਸ਼ਿਆਂ ਦਾ ਖਾਤਮਾ ਕਰਨ ਲਈ ਭਗਵੰਤ ਮਾਨ ਜੀ ਦੀ ਸਰਕਾਰ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਘਰ ਘਰ ਦੇ ਵਿੱਚ ਪਹੁੰਚਾਉਣ ਦੀ ਲੋੜ ਆ, ਤਾਂ ਕਿ ਇਹਨੂੰ ਖਤਮ ਕਰਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਔਰ ਅੱਜ ਸਾਰੇ ਹੀ ਵੀਡੀਸੀ ਚੇਅਰਮੈਨ, ਮੈਂਬਰ ਸਾਹਿਬਾਨ, ਅਫਸਰ ਨੇ ਇਸ ਗੱਲ ਲਈ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਔਰ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਅਸਰ ਜਿਹੜਾ ਉਹ ਨਜ਼ਰ ਆਊ।